ਨਾਦਰ ਵਦਾ ਕਰ ਤਾ ਵਈ ਉਹਨੇ ਨਹੀਂ ਬਈ ਅਜਾ ਸ਼ੋਦੀ ਪਾ ਕੇ ਵਾਦੂ ਆ ਗੱਲ ਲਈ ਇਹ ਨਾ ਕਰ ਗੀ ਇਹ ਦਿੱਤਾ ਦਿੰਦੇ ਨੰਦੇ ਫੱਕੇ ਅੱਜ ਕਿਹਨਾਂ ਪਰ ਜਾਈ ਵਾਸੇ ਵਰਾ ਬੰਤ ਬੰਤ ਤੋਂ ਬੰਤ ਤੋਂ ਪਹੁੰਚ ਗਈ ਹੈ ਤੇ ਟਾਈਮ ਹੈ ਚਲ ਪੱਠੇ ਵੱਡਣਾ ਸੁਣ ਪੁੱਛ ਲਿਆ ਸੀ ਅੱਜ ਸਾਬਕਾ ਤਾਂ ਆਵਦਿਆ ਕਰ ਲਗੇ ਤੇਰਾ ওই ਜਿਹੜਾ ਤੂੰ ਦੋ ਵਜਾ ਲਾਇਆ ਸੀ ਖਾਬ ਲਾ ਲੋ ਜੇ ਮੇਰਾ ਕੋਈ ਥੱਲੇ ਉਤਰ ਜਾਣਾ ਮੈਂ ਦਾਤੀ ਨਾਲ ਧੌਣ ਲਾ ਦੂੰ ਕੋਈ ਨਹੀਂ ਪਰ ਜਾਈ ਜਿੰਨਾ ਰੌਲਾ ਪਾਉਣਾ ਪਾਲਾ ਕੋਈ ਨਹੀਂ ਅਜੇ ਮਸਲ ਪਾਚਾ ਕੋਈ ਨਹੀਂ ਆ ਬੀ ਗੀਤੇ ਦੇ ਮੁੰਡਿਆ ਨੇ ਆਏ ਦਿੱਤੀ ਮੇਰੇ ਨਾਲ ਕੋਈ ਕੋਈ ਗੱਲ ਨਹੀਂ ਫੇਰਣਾ ਨਹੀਂ ਅੱਜ ਗਈ